ਚਾਹੁੰਦਾ ਭੁੱਲਰ ਸਾਹਿਬ, ਤੁਹਾਡਾ ਵੀ ਬੱਚਾ ਘਰ 'ਚ, ਮਤਲਬ ਤੁਹਾਡੀ ਪੁਲਿਸ ਇੱਕ ਮਿਊਟ ਸਪੈਕਟੇਟਰ ਬਣ ਕੇ ਬੈਠੀ ਆ ਉੱਥੇ, ਮਗਰ ਖਲੋਤੀ ਆ। ਇਹ ਵੀ ਸਟੇਜ ਮੈਨੇਜਡ ਹੈ ਫਿਰ। ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰੈਣ ਚੌੜੇ ਦੇ ਮਿਠਾਈਆਂ ਖਵਾਉਣ ਆਏ ਆ, ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਮੈਨੂੰ ਮਨ 'ਚ ਭੁਲੇਖਾ ਕੋਈ ਨਹੀਂ ਜੀ। ਇਹ ਕਿਥੋਂ ਉੱਤੋਂ ਨਹੀਂ, ਮੇਰੇ ਨਿਆਣੇ ਨਾ ਉੱਤੋਂ ਨਹੀਂ ਡਿੱਗ ਪਏ ਕਿਤੇ। ਗੁਰੂ ਘਰ 'ਚ ਅਰਦਾਸਾਂ, ਬੇਨਤੀਆਂ, ਰਜੋਈਆਂ ਕਰਕੇ ਅਸੀਂ ਇਹ ਨਿਆਣੇ ਲਏ ਆ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ। ਇਹਨਾਂ ਦੇ ਸਵਾਸ ਨਾ ਜੀ ਮੇਰੇ ਹੱਥ 'ਚ ਨਹੀਂ ਆ। ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ, ਮੈਨੂੰ ਨਹੀਂ ਪਤਾ ਜੀ। ਰੱਬ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਜ਼ਦਿਲ ਲੋਕਾਂ ਨੂੰ ਕਿ ਭਾਵੇਂ ਬੰਮ ਨਾਲ ਉਡਾ ਲਿਓ, ਭਾਵੇਂ ਸਾਹਮਣੇ ਗੋਲੀ ਮਾਰਿਓ, ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ, ਔਰ ਹੈ ਗੁਰੂ ਦਾ ਸਿੱਖ। ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬੰਨ੍ਹਦੇ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆਹ ਗੱਲਾਂ ਕਹਿ ਕੇ ਕਿਤੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ, ਇਹ ਉਸ ਮਾਲਕ ਨੇ ਦਿੱਤੇ, ਜਿੰਨੇ ਦਿਨ ਰਹਿਣਗੇ ਰਹਿਣਗੇ, ਜਿੰਨੇ ਦਿਨ ਜਿੱਦਣ ਉਸ ਮਾਲਕ ਨੇ ਸੱਦ ਲਏ ਚਲੇ ਜਾਣਗੇ। ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ। ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ, ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਿਆਂਗੇ। ਔਰ ਜਿਹੜੇ ਲੋਕ ਇਸ ਮਾਹੌਲ ਨੂੰ ਖਰਾਬ ਕਰਨ ਨੂੰ ਜਸਟੀਫਾਈ ਕਰਦੇ ਆ, ਭਾਈ ਮੈਂ ਉਹਨਾਂ ਦੇ ਖਿਲਾਫ, ਕਿਉਂਕਿ ਮੈਂ ਜਦ ਆ ਹੀ ਗਿਆ ਇਸ ਫੀਲਡ 'ਚ, ਮੇਰੇ ਕੋਲ ਹੁਣ ਰਸਤਾ ਕੋਈ ਨਹੀਂ ਕਿ ਮੈਂ ਚੁੱਪ ਕਰਕੇ ਤੁਹਾਡੀ ਗੱਲ ਸੁਣੀ ਜਾਵਾਂ, ਤੁਸੀਂ ਧੱਕਾ ਕਰੀ ਜਾਓ ਤੇ ਮੈਂ ਸੁਣੀ ਜਾਵਾਂ, ਮੇਰੇ ਤੋਂ ਸੁਣਿਆ ਨਹੀਂ ਜਾਣਾ। ਮਗਰ ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ ਨੂੰ ਕਿ ਇਹ ਪ੍ਰੈਸ ਕਾਨਫਰੰਸ ਤੁਹਾਡੀ ਕਰਾਈ ਹੋਈ ਹੈ? How could this be allowed in court premises? ਆ ਚਲਾਈ ਇੱਕ ਮਿੰਟ।
ਮਜੀਠੀਆ, ਓ ਮਜੀਠੀਆ, ਮੈਂ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਨਹੀਂ ਜੀਣ ਦੇਣਾ। ਪੁਲਿਸਾਂ ਦੇ ਅੰਦਰ ਦੇ ਇੱਥੇ ਮਾਰੋ ਗੋਲੀ, ਮਾਰ, ਮਾਰ। ਮੈਂ ਆਈ ਨਰੈਣ ਸਿੰਘ ਚੌੜੇ ਨੂੰ, ਮੈਂ ਬਸਤੇ 2007 ਚ ਵੰਡੇ ਸੀ, ਜਦੋਂ 2000 ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲਿਆਂਦਾ?
ਮੈਂ ਉਹਨਾਂ ਨੂੰ ਖਾਣੀ ਬਰਫੀ ਦੀ ਕੱਚ ਖਵਾਉਣੀ ਉਹਨਾਂ ਨੇ।
ਆ ਪੁਲਿਸ ਖੜੀ ਆ ਜੀ ਮਗਰ।
ਬੇੜਾ ਗਰਕ ਜੇ, ਇਹਦੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦੋ ਮੁੰਡੇ ਮੈਂ ਵੇਖੇ ਆ, ਇਹਦੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਇਹ ਮਜੀਠੇ ਜ਼ਿਕਰ ਕਰ ਰਹੀ ਹੈ, ਉਸ ਦਿਨ ਮਜੀਠੇ ਜਿਹੜਾ ਧਮਾਕਾ ਹੋਇਆ, ਔਰ ਫੇਰ ਕਹਿ ਰਹੀ ਹੈ ਨਹੀਂ ਮਜੀਠੇ ਧਮਾਕਾ ਨਹੀਂ, ਇਹਦੇ ਘਰ 'ਚ ਧਮਾਕਾ ਕਰਾਓ। ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖੇ ਆ। ਵੇਖੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ, ਮੇਰੇ ਨਿਆਣੇ ਮਤਲਬ ਇੱਕ 10 ਸਾਲ ਦਾ ਔਰ ਇੱਕ 13 ਸਾਲ ਦਾ, ਹੂ don't even ਨੋ, ਉਹ ਪੜ੍ਹ ਰਹੇ ਆ। ਔਰ ਇਹ ਪੰਜਾਬ ਪੁਲਿਸ ਦੀ ਹਾਜ਼ਰੀ 'ਚ, ਕੋਰਟ ਪ੍ਰੈਮਿਸਿਸ 'ਚ ਇਹ ਮੈਨੂੰ ਕੋਈ ਸੁਨੇਹਾ ਘਲਾਉਣ ਦੀ ਕੋਸ਼ਿਸ਼ ਕਰ ਰਹੇ। ਮੈਂ ਫੇਰ ਤੁਹਾਨੂੰ ਕਹਿ ਦਿਆਂ, ਇਹ ਗੁਰੂ ਦਾ ਸਿੱਖ ਹੈ ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚਾਹ ਰਹੇ ਨਾ, ਇਹ ਗਲਤ ਮੈਸੇਜ ਹੈ। ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ, ਜੋ ਕਹੋਗੇ ਕਰੂੰਗਾ, ਮਗਰ ਜੇ ਕਿਤੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਨਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ, ਤੂੰ ਇਸ ਏਜੰਡੇ ਦੇ ਮਗਰ ਲੱਗ ਜਾ ਜਿਹੜਾ ਨਰੈਣ ਸਿੰਘ ਚੌੜੇ ਵਰਗਾ ISI ਦਾ ਏਜੰਡਾ ਹੈ, ਇਹ ਨਹੀਂ ਹੋਣਾ। ਮਜੀਠੀਆ ਮਰ ਜੂ, ਮੌਜ ਨਾਲ ਜਾਊ, ਮਗਰ ਇਸ ਏਜੰਡੇ ਤੇ ਕੰਪਰੋਮਾਈਜ਼ ਨਹੀਂ ਹੋ। I am very clear. ਔਰ ਮੈਂ ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ, because ਇਹ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਜ਼ਿਕਰ ਕਰਦੀ ਆ ਕਿ ਮਾਨ ਸਾਹਿਬ ਇਹ ਤੁਹਾਡੀ ਪਾਰਟੀ ਦਾ ਗੱਲ ਕਰਦੀ, ਤੁਸੀਂ ਆਪ ਦੀ ਸਥਿਤੀ ਸਪਸ਼ਟ ਕਰ ਦਿਓ। ਔਰ ਮੈਂ ਤਦੇ ਕੱਲ ਵਡਾਲਾ ਸਾਹਿਬ ਨੂੰ ਇਹ ਸਵਾਲ ਕੀਤਾ ਸੀ, ਕਿਉਂਕਿ ਮਾਨ ਸਾਹਿਬ, ਵਡਾਲਾ ਸਾਹਿਬ ਸਰ ਇਹ ਕੱਲ ਇੱਕ ਸਟੇਜ ਤੇ ਸਾਂਝੇ ਸੀ, ਦਲ ਖਾਲਸਾ ਦੀ ਸਟੇਜ ਤੇ। Do you believe in the constitution? ਔਰ ਕੀ ਤੁਸੀਂ ਇਸ ਗੱਲਾਂ ਦੇ ਹਾਮੀ ਹੋ? ਜੇ ਹੋ ਤੇ ਚੰਗਾ, ਤੁਹਾਡੇ ਚਿਹਰੇ ਬੇਨਕਾਬ ਹੋਣ, ਕਿਉਂਕਿ ਆਲ ਦਿਸ ਮੈਂ ਤਾਂ ਤੁਹਾਨੂੰ ਇਹ ਵਿਖਾ ਰਿਹਾ ਕਿ ਪੰਜਾਬ ਦਾ ਮਾਹੌਲ ਕੀ ਬਣਾਇਆ ਜਾ ਰਿਹਾ, ਉਕਸਾਇਆ ਜਾ ਰਿਹਾ ਲੋਕਾਂ ਨੂੰ, ਥਾਪੀਆਂ ਦਿੱਤੀਆਂ ਜਾ ਰਹੀਆਂ ਨੇ, ਇਨਕਰੇਜ ਕੀਤਾ ਜਾ ਰਿਹਾ ਕਿ ਜਿਹੜਾ ਇਹਨਾਂ ਦਾ ਸਿਰ ਵੱਢ ਕੇ ਲਿਆਊ, ਜਿਹੜਾ ਇਹਨਾਂ ਦੇ ਨਿਆਣਿਆਂ ਨੂੰ ਗੋਲੀ ਮਾਰੂ, ਉਹ ਅਕੋਰਡਿੰਗ ਟੂ them ਗੁਰੂ ਦਾ ਅਸਲ ਸਿੱਖ ਕਹਾਊ। ਨਹੀਂ ਭਾਈ, ਮਾਰੋਗੇ ਤੇ ਦਾਤ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਹੈ, ਇਹ ਕਿਤੇ ਐਵੇਂ ਨਾ ਸਮਝ ਲਿਓ ਕਿ ਐਵੇਂ ਤੁਰ ਕੇ ਆ ਗਏ। ਬੜੀਆਂ ਅਰਦਾਸਾਂ ਬੇਨਤੀਆਂ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ। ਆ ਚਲੋ ਆ ਜਿਹੜੀ ਔਰ ਇਹ ਮੈਂ ਤਾਂ ਇਵੈਂਟ ਮੈਨੇਜਮੈਂਟ ਦਾ ਇਹ ਤਾਂ ਤੁਹਾਨੂੰ ਜ਼ਿਕਰ ਕਰ ਰਿਹਾ, ਕਿਉਂਕਿ ਕੇਜਰੀਵਾਲ ਸਾਹਿਬ 17 'ਚ ਵੀ ਬੜਾ ਰੌਲਾ ਪਿਆ ਸੀ, ਜਿਸ ਘਰ 'ਚ ਰਹੇ ਆ, ਬੜਾ ਕੁਝ ਚਰਚਾ ਚੱਲੀ ਆ। ਅੱਜ ਫੇਰ ਉਹ ਹਾਲਾਤ ਪੈਦਾ ਕੀਤੇ ਜਾ ਰਹੇ। What is the agenda today? ਔਰ ਆਹ ਵੀਡੀਓ ਵਿਖਾ ਦੇ ਧਿਆਨ ਨਾਲ, ਜਿਹੜੀ ਹੌਲੀ ਕਰਕੇ।
ਮੇਰੇ ਵਾਲੀ ਸੁਣਾਉਣੀ ਸੁਣਾਓ ਸਰ, ਤੁਹਾਨੂੰ ਕੋਈ ਪ੍ਰੋਬਲਮ ਕਰਨੀ ਗੱਲ ਸਰ, ਵੈਸੇ ਕਰ ਦਿਓ ਜੀ, ਆਡੀਓ ਸੁਣਾਉਣੀ ਤਾਂ ਆਡੀਓ।
ਚਲੋ ਮੈਂ now I am going to, ਤੁਸੀਂ ਦਲੇਰੀ ਵੇਖੋ ਤੋਂ ਕੀ ਹੋ ਗਿਆ। ਔਰ ਮੈਂ ਅੱਜ ਮੇਰੀ ਨਾ ਬਾਹਰ ਵੀ ਇਹ ਪ੍ਰੈਸ ਕਾਨਫਰੰਸਾਂ ਬੜੀਆਂ ਵੇਖ ਰਹੇ ਹੋ। ਬਾਹਰ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਸੀਂ ਗੁਰੂ ਦੇ ਸਿੱਖ ਹੋ ਨਾ ਜੀ, ਅਸੀਂ ਵੀ ਗੁਰੂ ਦੇ ਸਿੱਖ ਹੀ ਹਾਂ। ਇਹ ਠੀਕ ਆ, ਤੁਹਾਨੂੰ ਲੱਗਦਾ ਹੋਣਾ ਕਿ ਤੁਹਾਡੇ ਤੁਹਾਡੇ ਹਿਸਾਬ ਦੇ ਨਹੀਂ ਆ ਤੇ ਤੁਸੀਂ ਨਹੀਂ ਸਰਟੀਫਿਕੇਟ ਦੇ ਸਕਦੇ ਸਭ। ਸਰਟੀਫਿਕੇਟ ਉਸ ਮਾਲਕ ਨੇ ਦੇਣਾ, ਸਾਹਿਬੇ ਕਮਾਲ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਕੁਝ ਬੰਦੇ ਜਿਹੜੇ ਕਹਿੰਦੇ ਜੋ ਅਸੀਂ ਕਹਿਤਾ ਉਹ ਮੰਨੋ ਤਾਂ ਤੁਸੀਂ ਗੁਰੂ ਦੇ ਸਿੱਖ ਹੋ, ਨਹੀਂ ਤਾਂ ਨਹੀਂ ਆ। ਮੈਨੂੰ ਤੁਹਾਡੀ ਸਰਟੀਫਿਕੇਟ ਦੀ ਲੋੜ ਹੀ ਕੋਈ ਨਹੀਂ। ਮਤਲਬ you are nobody to give me a certificate. ਅੱਜ ਉਹਨਾਂ ਨੂੰ ਹੈ ਭਾਈ, ਜੇ ਤੁਸੀਂ ਗੁਰੂ ਘਰ 'ਚ ਗੋਲੀ ਚੱਲਣ ਨੂੰ ਠੀਕ ਸਮਝਦੇ ਹੋ, ਕਿਉਂਕਿ ਪਹਿਲਾਂ ਇੰਦਰਾ ਗਾਂਧੀ ਨੇ ਚਲਾਈ ਸੀ ਔਰ ਹੁਣ ਇਹਨੇ ਚਲਾਈ ਹੈ ਨਰੈਣ ਗਾਂਧੀ ਨੇ। ਮੈਂ ਤਦੇ ਇਹਨੂੰ ਨਰੈਣੂ ਗਾਂਧੀ ਕਹਿਣਾ, ਤੁਸੀਂ ਜੋ ਮਰਜ਼ੀ ਇਹਨੂੰ ਆਖੀ ਜੋ। ਔਰ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਅੱਜ ਜਿਹੜੀ ਮੁਸਤੈਦ ਪੁਲਿਸ ਸੀ ਕਿ ਤੁਸੀਂ ਕਿੱਥੇ ਸੁੱਤੇ ਸੀ ਔਰ ਤੁਸੀਂ ਕੀ ਸਮਝਦੇ ਹੋ? ਮੈਂ ਹੋਰ ਦੱਸਦਾ DGP Sahib, this is for you. ਸਾਰੀ ਮੇਰੀ ਸਿਕਿਉਰਿਟੀ ਵਿਡਰਾਅ ਕਰ ਲਿਓ, ਆਪਦੇ ਕਲੇਜੇ ਨੂੰ ਠੰਡ ਪਾ ਲਿਓ, ਮਗਰ ਜੇ ਤੁਸੀਂ ਸਮਝਦੇ ਹੋ ਬਾਈ ਆਲ these tactics ਜਿਹੜੇ ਅਪਣਾਏ ਜਾ ਰਹੇ ਆ, ਤੁਸੀਂ ਹੁਣ ਮੇਰਾ ਮੂੰਹ ਬੰਦ ਕਰਾ ਦੋ, ਤਾਂ ਜਿੱਦਣ ਸਵਾਸ ਨਿਕਲਣਗੇ ਤੇ ਮੂੰਹ ਬੰਦ ਹੋਊ, ਨਹੀਂ ਤਾਂ ਅਖੀਰ ਤੱਕ ਜੇ ਇਸ ਕੰਮ ਨੂੰ ਵਚਨਬੱਧ ਆ ਭਾਈਚਾਰਕ ਸਾਂਝ ਨੂੰ, ਹਿੰਦੂ ਸਿੱਖ ਏਕਤਾ ਨੂੰ, ਮੈਂ I will till my last breath ਮੈਂ ਲੜੂੰਗਾ। ਮੈਂ ਮਨ ਬਣਾ ਲਿਆ। ਔਰ ਇਹ ਜਿਹੇ ਲੋਕ ਜਦ ਮੇਰੇ ਪਰਿਵਾਰ ਨੂੰ ਥ੍ਰੈਟਨ ਕਰਦੇ ਆ, ਮੇਰੇ ਬੱਚਿਆਂ ਨੂੰ ਥ੍ਰੈਟਨ ਕਰਦੇ ਆ, ਮੇਰਾ ਜਿਹੜਾ ਰਿਜ਼ੋਲਵ ਹੈ ਨਾ ਜੀ, ਉਹ ਮਤਲਬ 500% ਹੋਰ ਰੀਚਾਰਜ ਹੋ ਜਾਂਦਾ ਕਿ ਮੈਂ ਪਹਿਲਾਂ ਨਾਲੋਂ ਵੀ ਤਗੜਾ ਹੋ ਕੇ ਲੜਾਈ ਲੜਨ ਦੀ ਮੇਰੀ ਜ਼ਿੰਮੇਵਾਰੀ ਹੈ ਜੇ ਮੈਂ ਇਸ ਪੰਜਾਬ ਨੂੰ ਅੱਗ ਬਲਦੀ ਅੱਗ ਚੋਂ ਬਚਾਉਣਾ। ਔਰ ਇਸ ਜੋਕਰ ਚੀਫ ਮਿਨਿਸਟਰ ਜਿਹਦੇ ਲਈ ਇੱਕ ਮਜ਼ਾਕ ਬਣਿਆ ਪਿਆ ਹੈ, ਠੀਕ ਹੈ ਤੇਰੀ ਆਪਦੇ ਨਿਆਣਿਆਂ ਨਾਲ ਨਹੀਂ ਬਣਦੀ, ਇਹ ਜਨਤਕ ਹੈ ਗੱਲ, ਮਗਰ ਸੁਖਬੀਰ ਸਿੰਘ ਬਾਦਲ ਦੇ ਨਿਆਣੇ ਤਾਂ ਉਹਦੀ ਬਹੁਤ ਪਿਆਰ ਕਰਦੇ ਆ ਭਾਈ। ਔਰ ਜੇ ਉਸ ਕਿਸੇ ਹੋਰ ਸ਼ਰਧਾਲੂ ਜਿਹੜਾ ਉੱਥੇ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਪਰਸਣ ਆਇਆ ਸੀ, ਜੇ ਉਹ ਮਰ ਜਾਂਦਾ, ਉਹਦੇ ਨਿਆਣੇ ਵੀ ਉਹਨੂੰ ਬਹੁਤ ਪਿਆਰ ਕਰਦੇ। ਔਰ ਮੈਂ ਇੱਕ ਆਡੀਓ ਥੋੜੀ ਜਿਹੀ ਸੁਣਾਉਂਗਾ, ਸਾਰੀ ਨਹੀਂ ਸੁਣਾ ਸਕਦਾ। ਸਾਡੇ ਕਲੇਰ ਸਾਹਿਬ ਨੂੰ ਫੋਨ ਕਰਕੇ ਬਾਹਰਲੋਂ ਬੰਦਾ ਜਰਮਨੀ ਤੋਂ ਫੋਨ ਕਰਕੇ ਕਹਿੰਦਾ, ਕਲੇਰ ਬੰਦਾ ਬਣ ਜਾ। ਬੰਦਾ ਕੀ ਬਣ ਜਾ? ਕਿ ਨਰੈਣ ਸੋ ਨੂੰ ਉਹਨੂੰ ਭਾਈ ਦੱਸਦੇ, ਨਰੈਣੂ ਨੂੰ, ਗਾਂਧੀ ਨੂੰ, ਜਿਹੜਾ ਗੋਲੀ ਚਲਾਵੇ ਉਹਨੂੰ ਭਾਈ ਦੱਸਦੇ। ਕਾਹਦਾ ਭਾਈ ਆ ਭਾਈ ਉਹ?
ਮੈਂ ਕਹਿੰਦਾ ਉਹ ਤੋਂ ਮਾੜਾ ਬੰਦਾ ਕੋਈ ਨਹੀਂ, ਇਨਸਾਨੀਅਤ ਦਾ ਵੈਰੀ ਕੋਈ ਨਹੀਂ। ਤੁਸੀਂ ਬੱਚਿਆਂ ਨੂੰ, ਇਹ ਕਿਹੜੀ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਕਿ ਬੱਚਿਆਂ ਨੂੰ ਜਾ ਕੇ ਤੁਸੀਂ ਥ੍ਰੈਟ ਕਰੋ ਕਿ ਦੋ ਬੱਚੇ ਉਹਨੂੰ ਗੋਲੀ ਮਾਰਿਓ? ਇੱਕ ਮਤਲਬ ਕੀ ਨੇ, ਮਤਲਬ ਕਿਹੜੀ ਸੋਚ ਹੈ ਇਹ? ਕਿਉਂਕਿ ਮੈਨੂੰ ਪਤਾ ਹੈ ਕਿੱਥੋਂ ਬੋਲ ਰਹੀ ਆ। ਇਹਦਾ ਸਟੇਸ਼ਨ ਵੀ ਮੈਂ ਕਰੂੰ ਪਰਦਾ ਫਾਸ਼। ਹੁਣ ਪੁਲਿਸ ਕਹਿ ਦੂ ਇਹਨੇ that she is mad, ਫਿਰ ਤੁਸੀਂ ਹਟਾਇਆ ਕਿਉਂ ਨਹੀਂ? ਕੋਰਟ ਇਹ ਉਸ ਦਿਨ ਗਈ ਕੋਰਟ 'ਚ। ਮਤਲਬ look at the timing, look at the whole scenario ਜਿਹੜਾ ਕਵਰ ਹੋ ਰਿਹਾ ਆ। ਥੋੜੀ ਸੁਣ ਲਓ ਜੀ।
ਕੌਣ ਬੋਲ ਰਹੇ ਜੀ? ਬੱਬਰ ਖਾਲਸਾ ਜੀ, ਐਡਰੈਸ ਤੇ ਯੂਥ ਆਗੂ ਜਰਮਨੀ ਤੋਂ। ਅੱਛਾ ਜੀ। ਫੋਨ ਰਿਕਾਰਡ ਕਰਨੀ, ਕਾਲ ਤੇ ਕਰ ਲਓ। ਅੱਛਾ ਜੀ। ਤੁਸੀਂ ਕੱਲ ਬਿਆਨ ਦਿੰਦਾ ਕਿ ਨਰਾਇਣ ਸਿੰਘ ਚੌੜਾ ਜਿਹੜਾ ਏਦਾਂ ਏਦਾਂ, ਤੇ ਤੁਹਾਨੂੰ ਤੁਹਾਡੇ ਯੂਥ ਆਗੂ ਨੇ ਇੱਕ ਨੇ ਪੱਗ ਲਾਹੀ, ਉਹ ਕਿੱਧਰ ਦੀ ਸਿਆਣਪ ਹੈ?
ਮਤਲਬ ਆ
ਕਿਹੜੇ ਯੂਥ ਆਗੂ ਨੇ ਪੱਗ ਲਾਹੀ ਹੈ ਜੀ?
ਸਾਰੀ ਗੱਲ ਅਸੀਂ ਨਾ ਆਲਰੇਡੀ ਇਹ ਸ਼ੇਅਰ ਕਰਾਂਗੇ। ਮਤਲਬ ਇਹਦੇ 'ਚ ਪੂਰੀ ਤਸੱਲੀ ਗੱਲਾਂ ਦੀ ਇਹਨਾਂ ਦੀ ਆਪਸ 'ਚ ਹੁੰਦੀ, ਮਗਰ ਉਹਨਾਂ ਦੀ ਹਿੰਮਤ ਵੇਖੋ। ਮਤਲਬ ਇਹਨੂੰ ਸਪਸ਼ਟ ਹੀ ਕਿਹਾ ਗਿਆ ਕਿ ਤੂੰ ਬਹੁਤ ਬੋਲਦਾ ਜਾਂ ਤੁਸੀਂ ਦੋ ਤਿੰਨ ਜਣੇ ਬਹੁਤ ਬੋਲਦੇ ਹੋ, ਚੁੱਪ ਕਰ ਜਾਓ। ਐਨੀ ਸਵਾਲ ਜੀ ਤੁਹਾਡੇ? ਹਾਂਜੀ।
ਬਿੱਟੂ ਨੇ ਵੀ ਅੱਜ ਬਿਆਨ ਦਿੱਤਾ ਹੈ।
ਦੇਖੋ, ਵੈਸੇ ਤਾਂ ਨਾ ਜਿਹੜਾ ਬੰਦਾ ਮੈਂਟਲੀ ਥੋੜਾ ਅਪਸੈਟ ਹੋਵੇ, ਦੇਖੋ ਇਲੈਕਸ਼ਨ ਹਾਰ ਗਿਆ ਭਾਈ, ਤੁਹਾਨੂੰ ਨਹੀਂ ਸਮਝ ਆਉਣੀ। ਔਰ ਕਈ some people take it to their heart, ਉਹ ਹੀ ਹਾਲ ਹੁੰਦਾ। ਮੈਂ ਉਹਨੂੰ ਇੱਕੋ ਗੱਲ ਪੁੱਛਣਾ ਚਾਹੁੰਦਾ ਔਰ ਮੈਂ ਬੀਜੇਪੀ ਵਾਲਿਆਂ ਨੂੰ ਸਪੈਸ਼ਲੀ ਪੁੱਛਣਾ ਚਾਹੁੰਦਾ, ਇਹ ਬਿੱਟੂ ਦੀ ਜੋ ਸਟੇਟਮੈਂਟ ਹੈ, ਕੀ ਇਹ ਬੀਜੇਪੀ ਦੀ ਸਟੇਟਮੈਂਟ ਹੈ ਕਿ ਇਹ ਬਿੱਟੂ ਦੀ ਸਟੇਟਮੈਂਟ ਹੈ? ਫਰਸਟ, ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ, ਉਹਦੇ ਹੱਕ 'ਚ ਹੀ ਆਇਆ ਨਾ। ਹੁਣ ਉਹਦੇ ਹੱਕ 'ਚ ਆਇਆ ਜਿਹੜਾ ਆਈਐਸਆਈ ਦਾ ਏਜੰਟ ਹੈ, ਜਿਹਦੇ ਘਰੋਂ ਆਰਡੀਐਕਸ ਰਿਕਵਰ ਹੋਇਆ, ਜਿਹਦੇ ਕੋਲੋਂ ਆ ਮੈਂ ਲਿਸਟ ਹੀ ਬਣਾਈ ਸੀ ਸਾਰੀ, ਜਿਹਦੇ ਤੇ 30 ਪਰਚੇ ਦਰਜ ਨੇ, ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ, ਬੁੜੈਲ ਜੇਲ ਬ੍ਰੇਕ ਦਾ ਅਕਿਊਜ਼ਡ ਹੈ, AK-47, MP5, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ ਔਰ ਪੰਜਾਬ ਇੱਕ ਵੱਖਰਾ ਦੇਸ਼ ਬਣਨਾ ਚਾਹੀਦਾ ਉਹਦੀ ਗੱਲ ਕਰਦਾ। ਮੈਂ ਪੁੱਛਣਾ ਚਾਹੁੰਦਾ, ਭਾਜਪਾ ਦੇ ਵਿਊ ਹੈ ਕਿ ਇਹ ਬਿੱਟੂ ਦੇ ਵਿਊ ਹੈ? ਫਿਰ ਬਿੱਟੂ ਤਾਂ ਵਿਚਾਰਾ ਏਡੇ ਮੈਨੂੰ ਲੱਗਦਾ ਗੱਡੀ 'ਤੇ ਖਾ ਖਾ ਝਟਕੇ ਜਾਂ ਆ ਜਿਹੜੀ ਉਹਦੀ ਪਾਰਟੀ ਬਦਲੀ ਹੈ ਨਾ, ਦੇਖੋ ਕਾਂਗਰਸ ਤੋਂ ਬੀਜੇਪੀ ਜਾਣਾ ਮਤਲਬ ਈਸਟ ਵੈਸਟ ਵਾਲਾ ਹੀ ਕੰਮ ਹੈ, ਇਹ 'ਚ ਬੜਾ ਝਟਕੇ ਬਹੁਤ ਵੱਜਦੇ ਆ। ਜਿਹੜਾ ਪਹਿਲਾਂ ਇੰਦਰਾ ਗਾਂਧੀ ਨੂੰ ਕਹਿੰਦਾ ਸੀ ਮੇਰੀ ਮਾਤਾ, ਰਾਜੀਵ ਗਾਂਧੀ ਨੂੰ ਪਿਓ ਦੱਸਦਾ ਸੀ ਤੇ ਮੋਦੀ ਹੋਰਾਂ ਨੂੰ ਗਾਲਾਂ ਕੱਢਦਾ ਸੀ, ਅੱਜ ਕਹਿੰਦਾ ਨਹੀਂ ਮੋਦੀ ਸਾਹਿਬ ਮੇਰੇ ਪਿਓਾਂ ਸਮਾਨ ਆ, ਉਹਨਾਂ ਦੇ ਦੁਆਲੇ ਹੋਈ ਫਿਰਦਾ। ਉਹਨੂੰ ਮੈਂ ਪੁੱਛਣਾ ਚਾਹੁੰਦਾ, ਕਿ do you justify an attack in a religious place? ਕੀ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ? ਦਰਬਾਰ ਸਾਹਿਬ ਦੇ ਅਟੈਕ ਨੂੰ ਜਸਟੀਫਾਈ ਕਰ ਰਹੇ ਹੋ? ਕੀ ਇਹ ਬੀਜੇਪੀ ਕਹਿਣਾ ਚਾਹੁੰਦੀ ਹੋ? ਕੋਈ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨੂੰ ਕੰਡੈਮ ਕੀਤਾ ਔਰ ਉਹ ਅਖਬਾਰਾਂ 'ਚ ਸਟੇਟਮੈਂਟ ਆਈਆਂ ਨੇ। ਫਿਰ ਤੁਸੀਂ ਐਜ਼ ਯੂਨੀਅਨ ਮਿਨਿਸਟਰ ਤੁਸੀਂ ਅੱਜ ਇੱਕ ਪਾਕਿਸਤਾਨੀ ਆਈਐਸਆਈ ਏਜੰਟ ਦੇ ਨਾਲ ਖਲੋ ਗਏ ਹੋ। ਤੀਜੀ ਗੱਲ ਕਿ ਤੁਸੀਂ ਵਾਇਲੈਂਸ ਨੂੰ ਪ੍ਰੋਪਗੇਟ ਕਰਦੇ ਹੋ ਕਿ ਭਾਈ ਗੋਲੀ ਚਲਾਓ, ਮਾਰੋ। Is this what is your politics? ਜੇ ਇਹ ਤੁਹਾਡੀ ਪੋਲਿਟਿਕਸ ਹੈ, then I think Mr. Amit Shah and Mr. Modi need to give clear and concrete answers to the people of this country that they have a minister ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੇ ਨੂੰ ਜਸਟੀਫਾਈ ਕਰ ਰਿਹਾ। ਤੁਹਾਡੇ ਕੋਈ ਸਵਾਲ ਜੀ?
ਗੁਰਪ੍ਰਤਾਪ ਸਿੰਘ ਵਡਾਲਾ ਨੇ 9 ਤਰੀਕ ਨੂੰ ਮੀਟਿੰਗ ਸੱਦੀ ਹੈ ਜੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਸਮੇਟ ਲੈਣਾ ਹੈ, ਪਰ ਨਾਲ ਹੀ ਵਰਕਿੰਗ ਕਮੇਟੀ ਤੇ
ਉਹ ਤਾਂ ਪਹਿਲਾਂ ਹੀ ਸਮੇਟੀ ਹੋਈ ਸੀ ਜੀ।
ਸਵਾਲ ਇਹ ਚੁੱਕਿਆ ਕਿਉਂ ਨਹੀਂ ਪ੍ਰਵਾਨ ਹੋਏ ਸ਼੍ਰੋਮਣੀ ਅਕਾਲੀ ਦਲ ਦੀ?
ਵਿਸਥਾਰ ਕਿੱਥੇ ਹੋਇਆ ਸੀ? ਉਹ ਚਲੋ, ਉਹ ਤਾਂ ਬਾਅਦ ਦੀ ਗੱਲ ਹੈ ਜੀ। ਮੈਂ ਨਾ ਅੱਜ ਬੜੇ ਇੰਪੋਰਟੈਂਟ ਮੁੱਦੇ ਤੇ ਤੁਹਾਡੇ ਰੂਬਰੂ ਹੋਇਆ। I think ਤੁਸੀਂ ਵੀ ਕੰਮ ਨੂੰ ਡੀਰੇਲ ਨਾ ਕਰੋ ਜਿਹੜੀ ਗੱਲ।
ਕਰਨ ਦਾ ਮਤਲਬ ਨਹੀਂ ਹੈ, ਸਵਾਲ ਹੈ।
ਚਲੋ ਸਵਾਲ, ਮੈਂ ਇਹ ਸਵਾਲ ਦਾ ਜਵਾਬ ਫੇਰ ਦਊਂਗਾ ਜੀ।
ਬਾਰ-ਬਾਰ ਦਲ ਖਾਲਸਾ ਚੌੜੇ ਦੀ ਮਦਦ ਦੇ ਐਲਾਨ ਕਰ ਰਿਹਾ, ਪੱਗ ਦਾ ਮੁੱਦਾ ਬਣਾਇਆ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਵੀ ਚਲੋ ਯਾਰ, ਦਲ ਖਾਲਸਾ ਕੀ ਦੇਸ਼ ਦੇ ਉਲਟ ਕਾਰਵਾਈਆਂ ਕਰਦਾ, ਨਹੀਂ ਕਰਦਾ, ਸਭ ਜੱਗ ਜ਼ਾਹਿਰ ਹੈ। ਉਹਦਾ ਆਪਦਾ ਕੰਮ ਹੈ, ਕਰੀ ਜਾਣ। ਮਗਰ ਜਿਹੜੇ ਜਾ ਕੇ ਸੰਵਿਧਾਨ ਦੀ ਸਹੁੰ ਖਾਂਦੇ, ਉੱਥੇ ਜਾ ਕੇ ਸਟੇਜਾਂ ਸਾਂਝੀਆਂ ਕਰਦੇ, I think they should answer. ਔਰ ਮੈਂ ਵਡਾਲਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇਹਨਾਂ ਦੇ ਮੈਂਬਰ ਹੀ ਹੈ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਕੋਲੋਂ ਤੁਸੀਂ ਵੀ ਟਿਕਟ ਲੈ ਕੇ ਐਮਐਲਏ ਬਣੇ ਹੋ, ਦੋ ਵਾਰੀ ਬਣੇ ਹੋ, ਕੀ ਤੁਸੀਂ ਉਹਨਾਂ ਤੇ ਗੋਲੀ ਚੱਲਣ ਨੂੰ ਠੀਕ ਠਹਿਰਾਉਂਦੇ ਹੋ? ਦਰਬਾਰ ਸਾਹਿਬ ਤੇ ਗੋਲੀ ਚੱਲਣਾ ਕੀ ਤੁਸੀਂ ਠੀਕ ਠਹਿਰਾ ਰਹੇ ਹੋ? ਕੀ ਤੁਸੀਂ ਇਸ ਗੱਲ ਨੂੰ ਠੀਕ ਠਹਿਰਾਉਂਦੇ ਹੋ ਕਿ ਕੋਈ ਕਹਿ ਰਿਹਾ ਕਿ ਮਜੀਠੀਏ ਨੂੰ ਪੁਲਿਸ ਸਟੇਸ਼ਨ ਤੇ ਬੰਮ ਨਹੀਂ ਚਲਾਉਣਾ ਚਾਹੀਦਾ, ਇਹਦਾ ਘਰ ਉਡਾਓ, ਇਹਦੇ ਬੱਚਿਆਂ ਨੂੰ ਮਾਰੋ? ਜੇ ਤੁਸੀਂ ਇਹ ਸਭ ਨੂੰ ਠੀਕ ਠਹਿਰਾਉਂਦੇ ਆ, ਬਹੁਤ ਤੁਹਾਨੂੰ ਮੁਬਾਰਕ ਹੈ ਇਹ ਸੋਚ। ਮਗਰ ਤੁਹਾਡੀ ਮਾਨਸਿਕਤਾ, ਤੁਹਾਡਾ ਸਟੈਂਡ ਲੋਕਾਂ 'ਚ ਸਪਸ਼ਟ ਹੋ ਜਾਊਗਾ, ਲੋਕ ਫੈਸਲਾ ਕਰਨਗੇ ਜੀ। ਹਰ ਕਿਸਮ ਦਾ ਬੰਦਾ ਇੱਥੇ।
ਐਚ.ਐਸ. ਫੁਲਕਾ ਸਾਹਿਬ ਕਹਿੰਦੇ ਆ ਕਿ ਮੈਂ ਅਕਾਲੀ ਦਲ ਦੀ ਮੈਂਬਰਸ਼ਿਪ ਲਵਾਂਗਾ।